ਹਾਂਜੀ ਦੋਸਤੋ, ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ। ਆਪਾਂ ਨੇ ਨਾ ਆਨਲਾਈਨ ਸੂਟ ਮੰਗਵਾਇਆ ਸੀ, ਠੀਕ ਹੈ ਜੀ, ਤੇ ਨੈਣੇਵਾਲ ਪਿੰਡ ਤੋਂ ਮੰਗਵਾਇਆ ਸੀ। ਇਹ ਡਿਸਟ੍ਰਿਕਟ ਬਰਨਾਲੇ ਦੇ ਵਿੱਚ ਆ, ਠੀਕ ਹੈ ਜੀ। ਨੰਬਰ ਆਪਾਂ ਨੇ ਉੱਪਰ ਮੈਂਸ਼ਨ ਕਰ ਦਿੱਤਾ, ਜੇ ਤੁਸੀਂ ਵੀ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਸੂਟ ਦੇਖ ਸਕਦੇ। ਹਾਂਜੀ ਦੋਸਤੋ, ਜਿਸ ਤਰ੍ਹਾਂ ਦਾ ਆਪਾਂ ਨੇ ਮੰਗਵਾਇਆ ਸੀ ਨਾ, ਉਸੇ ਤਰ੍ਹਾਂ ਦਾ ਹੀ ਸੇਮ ਆਪਾਂ ਨੂੰ ਮਿਲਿਆ ਗਾ, ਠੀਕ ਹੈ ਜੀ। ਤੇ ਦੂਸਰੇ ਦਿਨ ਹੀ ਆਪਣੇ ਕੋਲ ਆ ਗਿਆ ਗਾ ਸੂਟ। ਦੇਖ ਸਕਦੇ ਹੋ ਤੁਸੀਂ, ਬਲੈਕ ਕਲਰ ਦੀ ਸ਼ਰਟ ਹੈਗੀ, ਠੀਕ ਹੈ ਜੀ। ਧਾਗੇ ਦੀ ਕਢਾਈ ਦਾ ਕੰਮ ਕੀਤਾ ਹੋਇਆ, ਫਰੰਟ ਪੱਲੇ ਤੇ ਬੈਕ ਸਾਈਡ ਦੇ ਪੱਲੇ ਤੇ ਦੋਨੇ ਸਾਈਡ ਤੇ ਹੈਗੀ ਆ ਕਢਾਈ ਕਰੀ ਹੋਈ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਨਾਲ ਬਾਟਮ ਹੈ ਇਹਦੇ, ਬਾਟਮ ਪਿੰਕ ਕਲਰ ਦੀ ਆ। ਕਢਾਈ ਤੁਸੀਂ ਦੇਖ ਸਕਦੇ ਹੋ, ਇੰਨੀ ਸਫਾਈ ਦੇ ਨਾਲ ਕਢਾਈ ਕੀਤੀ ਹੋਈ ਹੈ ਨਾ, ਬਹੁਤ ਹੀ ਵਧੀਆ ਕਢਾਈ ਕੀਤੀ ਹੈ ਤੇ ਪ੍ਰਾਈਸ ਵੀ ਬਹੁਤ ਹੀ ਜਾਇਜ਼ ਆ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ। ਤੇ ਆਪਣੇ ਕੋਲ ਇਹਦੇ ਨਾਲ ਬਾਟਮ ਮਿਲੀ ਸੀਗੀ ਆਪਣੇ ਕੋਲ ਢਾਈ ਮੀਟਰ ਦੀ ਹੈ ਇਹ, ਠੀਕ ਹੈ ਜੀ। ਢਾਈ ਮੀਟਰ ਦੀ ਬਾਟਮ ਮਿਲੀ ਆ। ਬਹੁਤ ਹੀ ਬਹੁਤ ਹੀ ਸੌਫਟ ਕੱਪੜਾ ਹੈਗਾ, ਠੀਕ ਹੈ ਜੀ। ਕਾਟਨ ਦਾ ਕੱਪੜਾ ਹੈਗਾ ਤੇ ਬਹੁਤ ਹੀ ਵਧੀਆ ਹੈਗਾ ਕੱਪੜਾ। ਜਿਸ ਤਰ੍ਹਾਂ ਦਾ ਦੇਖਿਆ ਸੀ ਉਸੇ ਤਰ੍ਹਾਂ ਦਾ ਹੀ ਮਿਲਿਆ ਆਪਾਂ ਨੂੰ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਕੋਲ ਦੁਪੱਟਾ ਹੈਗਾ, ਟਾਈ ਐਂਡ ਡਾਈ ਦਾ ਦੁਪੱਟਾ, ਦੇਖ ਸਕਦੇ ਹੋ ਤੁਸੀਂ। ਇੰਨਾ ਖੁੱਲਾ ਦੁਪੱਟਾ ਹੈਗਾ, ਬਹੁਤ ਹੀ ਵਧੀਆ ਦੁਪੱਟਾ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਦੇਖ ਸਕਦੇ ਹੋ ਤੁਸੀਂ ਕਿੰਨਾ ਤਿੰਨ ਕਲਰ ਨੇਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇੰਨਾ ਸੋਹਣਾ ਹੈਗਾ, ਸਾਰੇ ਦੇ ਵਿੱਚ ਡਿਜ਼ਾਈਨ ਆ। ਜੇ ਤੁਸੀਂ ਵੀ ਬਾਈ ਕਰਨਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਸੂਟ ਤਾਂ ਆਪਾਂ ਨੇ ਕੰਟੈਕਟ ਨੰਬਰ ਉੱਪਰ ਮੈਂਸ਼ਨ ਕਰ ਦਿੱਤਾ, ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਜਾਇਜ਼ ਰੇਟ ਨੇ ਤੇ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। Bye bye.